ਨਸ਼ਿਆਂ ਦਾ ਜਿਹੜਾ ਯੁੱਧ ਛੇੜਿਆ ਹੋਇਆ ਸੀ, ਉਹ ਖਤਮ ਹੋਣ ਜਾ ਰਿਹਾ।
ਤਾਂ ਸਪਲਾਈ ਇਹ ਟੁੱਟ ਜੂਗੀ, ਕੋਈ ਹੋਰ ਕਿਸਮ ਦੀ ਸਪਲਾਈ ਸ਼ੁਰੂ ਹੋ ਜੂਗੀ। ਇੱਥੇ ਰੋਜ਼ ਕਿਸੇ ਨਾ ਕਿਸੇ ਜ਼ਿਲ੍ਹੇ ਦੇ ਵਿੱਚ ਕੋਈ ਨਾ ਕੋਈ ਵੱਡੀ ਵਾਰਦਾਤ ਹੁੰਦੀ ਹੈ।
ਤੇ ਲੀਡਰਾਂ ਨੂੰ ਡਿਬੇਟ ਦੇ ਲਈ ਪਹਿਲਾਂ ਸੱਦਾ ਆਇਆ ਸੀ, ਤਾਂ ਹੁਣ ਕਿਸਾਨਾਂ ਨੂੰ ਚੈਲੰਜ ਕੀਤਾ ਗਿਆ, ਕਿਵੇਂ ਦੇਖਦੇ ਹੋ ਇਸ ਨੂੰ?
ਦੋਨੋਂ ਹੀ ਸਰਕਾਰਾਂ ਨਾਕਾਮ ਹੋ ਚੁੱਕੀਆਂ ਔਰ ਨਾਕਾਮੀ ਨਾਲ ਕੰਮ ਕਰ ਰਹੀਆਂ।
Congress ਪਾਰਟੀ ਦੀ ਪਟਿਆਲਾ ਵਿੱਚ ਸੰਵਿਧਾਨ ਬਚਾਓ ਰੈਲੀ ਹੋਈ ਆ, ਉਸ ਸੰਬੰਧੀ ਜਿਹੜੇ ਆ ਗੱਲਬਾਤ ਕਰਦੇ ਆ ਕੈਪਟਨ ਸੰਦੀਪ ਸੰਧੂ ਨੇ। ਤੇ ਗੱਲਬਾਤ ਕਿਵੇਂ ਲੱਗੀ ਜੀ ਰੈਲੀ ਵਿੱਚ? ਤਾਂ ਕੀ ਇਸ ਤਰੀਕੇ ਨਾਲ ਕਿਤੇ ਸਤਾਈ ਦੀ ਤਿਆਰੀ ਤਾਂ ਨਹੀਂ ਕਰ ਰਹੀ Congress, ਜਾਂ ਅਸਲ ਵਿੱਚ ਜ਼ਮੀਨੀ ਪੱਧਰ ਤੇ ਜਾ ਕੇ ਜਿਹੜਾ ਸੰਵਿਧਾਨ ਦਾ ਜਿਹੜਾ ਪ੍ਰਚਾਰ ਕੀਤਾ ਜਾ ਰਿਹਾ?
ਇੱਕ ਆਪੋਜੀਸ਼ਨ ਪਾਰਟੀ ਦਾ ਇੱਕ ਅਹਿਮ ਰੋਲ ਹੁੰਦਾ ਹੈ ਸਰਕਾਰ ਦੀ ਕਾਰਜਕਾਰੀ ਬਾਰੇ, ਭਾਵੇਂ ਕੇਂਦਰ ਦੀ ਸਰਕਾਰ ਹੋਵੇ, ਭਾਵੇਂ ਸੂਬੇ ਦੀ ਸਰਕਾਰ ਹੋਵੇ, ਕਿਉਂਕਿ ਦੋਨੋਂ ਹੀ ਸਰਕਾਰਾਂ ਨਾਕਾਮ ਹੋ ਚੁੱਕੀਆਂ ਔਰ ਨਾਕਾਮੀ ਨਾਲ ਕੰਮ ਕਰ ਰਹੀਆਂ, ਔਰ ਆਪੋਜੀਸ਼ਨ ਪਾਰਟੀ ਜਿਹੜੀਆਂ ਬਾਕੀ ਹੈ ਉਹ ਪਹਿਲ ਹੀ ਨਹੀਂ ਕਰ ਸਕੀਆਂ ਕਿ ਕਿਸ ਕਿਸਮ ਦਾ ਜ਼ਮੀਨੀ ਪੱਧਰ ਤੇ ਜਾ ਕੇ ਲੋਕਾਂ ਦੇ ਨਾਲ ਇਸ ਤਰੀਕੇ ਨਾਲ ਜੁੜ ਕੇ ਮੁਹਿੰਮਾਂ ਸ਼ੁਰੂ ਕਰਕੇ ਲੋਕਾਂ ਨੂੰ ਜਾਗਰੂਕ ਕਰਾਇਆ ਜਾਵੇ। Congress ਪਾਰਟੀ ਪਿਛਲੇ ਸਾਢੇ ਤਿੰਨ ਸਾਲਾਂ ਤੋਂ ਲਗਾਤਾਰ ਇਹ ਜਿਹੜਾ ਮੇਨ ਆਪੋਜੀਸ਼ਨ ਵਾਲਾ ਰੋਲ ਸਾਡੇ ਪ੍ਰਦੇਸ਼ Congress ਕਮੇਟੀ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਔਰ ਉਹਨਾਂ ਦੇ ਨਾਲ ਸਮੁੱਚੀ ਲੀਡਰਸ਼ਿਪ ਮਿਲ ਕੇ ਇਹ ਕੰਮ ਚੱਲ ਰਹੀ ਹੈਗੀ ਆ, ਔਰ ਉਸ ਦੇ ਤਹਿਤ ਅੱਜ ਅਸੀਂ ਪਟਿਆਲਾ ਸ਼ਹਿਰ 'ਚ, ਪਟਿਆਲਾ ਡਿਸਟ੍ਰਿਕਟ ਦੇ ਵਿੱਚ ਪਹੁੰਚੇ ਹਾਂ ਔਰ ਤੁਸੀਂ ਦੇਖਿਆ ਕਿ ਬਹੁਤ ਹੀ ਪ੍ਰਭਾਵਸ਼ਾਲੀ ਇਕੱਠ ਸੀ, ਲੋਕਾਂ ਦੇ ਵਿੱਚ ਜਜ਼ਬਾ ਸੀ, ਲੋਕਾਂ ਦੇ ਵਿੱਚ ਜੋਸ਼ ਸੀ, ਲੋਕਾਂ ਦੇ ਵਿੱਚ ਰੋਹ ਸੀ। ਜਦੋਂ ਸਵਾਲ ਪੁੱਛੇ ਗਏ, ਤੁਸੀਂ ਆਪਦੇ ਟੀਵੀ ਚੈਨਲਸ ਦੇ ਰਾਹੀਂ ਤੁਸੀਂ ਉਹ ਜਵਾਬ ਲੋਕਾਂ ਨੇ ਕਿਸ ਤਰੀਕੇ ਨਾਲ ਦਿੱਤੇ, ਤੁਸੀਂ ਉਹ ਦੇਖੇ ਹੈਗੇ ਆ। ਸੋ ਇਹ ਜਿਹੜੀ ਸਤਾਈ ਦੀ ਜਿਹੜੀ ਲੜਾਈ ਹੈ ਉਹ ਸਮੇਂ ਮੁਤਾਬਕ ਆ ਹੀ ਜਾਣੀ ਹੈ, ਪਰ ਆਪੋਜੀਸ਼ਨ ਪਾਰਟੀ ਦਾ ਜੋ ਰੋਲ ਹੈਗਾ, ਉਸ ਦੀ ਜਿਹੜੀ ਜੋ ਜ਼ਿੰਮੇਵਾਰੀ ਹੈ, ਉਹ Congress ਪਾਰਟੀ ਨਿਭਾ ਰਹੀ ਹੈ।
ਲੁਧਿਆਣਾ ਦੀ ਬਾਈ ਇਲੈਕਸ਼ਨ ਨੂੰ ਕਿਵੇਂ ਦੇਖਦੇ ਹੋ, ਕਿਸ ਤਰੀਕੇ ਨਾਲ ਉੱਥੇ ਪ੍ਰਚਾਰ ਰਹਿਣ ਵਾਲਾ? ਅੱਜ ਜੀਵਨ ਗੁਪਤਾ ਬੀਜੇਪੀ ਨੇ ਉਮੀਦਵਾਰ ਉਤਾਰੇ ਆ ਚੋਣ ਮੈਦਾਨ 'ਚ।
ਨਹੀਂ, ਬਿਲਕੁਲ ਠੀਕ ਹੈ ਜੀ, Congress ਪਾਰਟੀ ਦੀ ਪੂਰੀ ਤਿਆਰੀ ਹੈ। Congress ਪਾਰਟੀ ਦਾ ਜਿਹੜਾ ਕੈਂਡੀਡੇਟ ਹੈਗਾ ਉਹ ਪੁਰਾਣਾ ਉੱਥੋਂ ਦਾ, ਜਿਹਨੂੰ ਕਹਿੰਦੇ ਉਹਦੀ ਪਕੜ ਹੈਗੀ ਹੈ, ਐਮ ਐਲ ਏ ਦੋ ਵਾਰੀ ਉੱਥੋਂ ਰਹਿ ਚੁੱਕੇ ਹੈ, ਕਾਉਂਸਲਰ ਰਹਿ ਚੁੱਕੇ ਹੈ ਔਰ ਬੜੇ ਸੁਚੱਜੇ ਢੰਗ ਨਾਲ ਉਹ ਆਪਦੀ ਚੋਣ ਮੁਹਿੰਮ ਚਲਾ ਰਹੇ ਹੈ।
Congress ਦੀ ਇਕਜੁੱਟਤਾ ਹੈਗੀ ਆ, ਕਿਉਂਕਿ ਬੀਤੇ ਦਿਨੀ ਦੇਖਿਆ ਗਿਆ ਸੀਗਾ ਫੋਟੋ ਤੱਕ ਗਾਇਬ ਸੀ।
ਬਿਲਕੁਲ ਹੈਗੀ ਹੈ। ਨਹੀਂ ਨਹੀਂ ਸਭ ਉਹ ਐਂ ਦੇਖੋ, ਫੋਟੋਆਂ ਹੋਣ ਜਾਂ ਨਾ ਹੋਣ ਨਾਲ ਕੋਈ ਇਕਜੁੱਟਤਾ ਦੇ ਵਿੱਚ ਫਰਕ ਨਹੀਂ ਪੈਂਦਾ। ਜਿੱਦਣ ਕਾਗਜ਼ ਨਾਮਜ਼ਦਗੀ ਦੇ ਭਰਨੇ ਸੀ, ਸਾਡੇ ਜਨਰਲ ਸੈਕਟਰੀ ਇੰਚਾਰਜ ਭੂਪੇਸ਼ ਬਘੇਲ ਜੀ ਖਾਸ ਤੌਰ ਤੇ ਪਹੁੰਚੇ ਔਰ ਸਾਰੀ ਜਿਹੜੀ ਸਮੁੱਚੀ ਸੀਨੀਅਰ ਲੀਡਰਸ਼ਿਪ ਸੀਗੀ ਸਟੇਜ ਤੇ ਇੱਕ ਮੰਚ ਤੇ ਇਕੱਠੇ ਹੋ ਕੇ ਉਸ ਤੋਂ ਬਾਅਦ ਨਾਮਜ਼ਦਗੀ ਪੇਪਰ ਭਰਨ ਗਏ। Congress ਇਕਮੁੱਠ ਹੈ ਔਰ Congress ਇਹ ਲੜਾਈ ਜਿੱਤੂਗੀ।
ਤੇ ਨਸ਼ਿਆਂ ਨੂੰ ਕਿਵੇਂ ਦੇਖਦੇ ਹੋ? ਨਸ਼ਿਆਂ ਦਾ ਜਿਹੜਾ ਯੁੱਧ ਛੇੜਿਆ ਹੋਇਆ ਸੀ, ਉਹ ਖਤਮ ਹੋਣ ਜਾ ਰਿਹਾ।
ਦੇਖੋ, ਅੱਜ ਇਕੱਤੀ ਤਰੀਕ ਹੈ, ਆਖਰੀ ਦਿਨ ਹੈ।
ਕਿਸੇ ਚੀਜ਼ ਨੂੰ ਖਤਮ ਕਰਨ ਲਈ ਇੱਕ ਡਿਮਾਂਡ ਦੀ ਚੇਨ ਹੁੰਦੀ ਹੈ, ਇੱਕ ਸਪਲਾਈ ਦੀ ਚੇਨ ਹੁੰਦੀ ਹੈ, ਤੇ ਆਪਾਂ ਸਾਰਾ ਧਿਆਨ ਸਪਲਾਈ ਚੇਨ ਵੱਲ ਵੀ ਰੱਖਾਂ ਰੱਖੀ ਰੱਖਾਂਗੇ, ਲੇਕਿਨ ਜਿਹੜੀ ਡਿਮਾਂਡ ਹੈ, ਉਹ ਜਿਹੜੀ ਡਿਮਾਂਡ ਵਾਲੀ ਚੀਜ਼ ਨੂੰ ਆਪਾਂ ਮੈਡੀਕਲ ਤਰੀਕੇ ਦੇ ਰਾਹੀਂ ਨਹੀਂ ਠੀਕ ਕਰਾਂਗੇ ਤਾਂ ਸਪਲਾਈ ਇਹ ਟੁੱਟ ਜੂਗੀ, ਕੋਈ ਹੋਰ ਕਿਸਮ ਦੀ ਸਪਲਾਈ ਸ਼ੁਰੂ ਹੋ ਜੂਗੀ।
ਤਾਂ ਜੇਕਰ ਦੇਖਿਆ ਜਾਵੇ ਕਿ ਹੁਣੀ ਜਿਹੜੇ ਆ ਹਾਲਾਤ ਬਣੇ ਹੋਏ ਆ ਕਾਨੂੰਨ ਵਿਵਸਥਾ ਦੇ, ਨਰਿੰਦਰ ਸਿੰਘ ਬਾਰੇ ਜਾਣਦੇ ਹੋਣੇ, ਬਠਿੰਡਾ 'ਚ ਸੀਆਈਏ ਸਟਾਫ ਤੇ ਦੋਸ਼ ਲੱਗਿਆ ਕਿ, ਹਾਂਜੀ, ਉਹ ਕਿਵੇਂ ਦੇਖਦੇ ਹੋ?
ਸਾਹਿਬ, ਇਹ ਇਹ ਤੁਸੀਂ ਤੁਸੀਂ ਇੱਕ ਨਰਿੰਦਰ ਸਿੰਘ ਹੈ, ਇੱਥੇ ਰੋਜ਼ ਕਿਸੇ ਨਾ ਕਿਸੇ ਜ਼ਿਲ੍ਹੇ ਦੇ ਵਿੱਚ ਕੋਈ ਨਾ ਕੋਈ ਵੱਡੀ ਵਾਰਦਾਤ ਹੁੰਦੀ ਹੈ, ਕਿਤੇ ਫਿਰੌਤੀ ਦੀ, ਕਿਤੇ ਕਤਲ ਦੀ, ਕਿਤੇ ਲੁੱਟਮਾਰ ਦੀ ਔਰ ਕਿਤੇ ਇਸ ਤਰੀਕੇ ਦੀ ਪੁਲਿਸ ਕਸਟਡੀ ਦੀ। ਬੜਾ ਬੜਾ ਗੰਭੀਰ ਇਹ ਮਸਲਾ ਹੈਗਾ ਔਰ ਬੜੇ ਜਿਹਨੂੰ ਕਹ ਲਓ ਚਿੰਤਾ ਦਾ ਇਹ ਵਿਸ਼ਾ ਹੈਗਾ। ਔਰ Congress ਪਾਰਟੀ ਹਮੇਸ਼ਾ ਹੀ ਜਦੋਂ ਜਿੱਥੇ ਜਿੱਥੇ ਵੀ ਇਹ ਇਹ ਹੋਏ ਆ, ਅੱਜ ਸੁਖਪਾਲ ਸਿੰਘ ਖਹਿਰਾ ਬਠਿੰਡਾ ਪਹੁੰਚੇ ਹੋਏ ਆ ਔਰ ਉੱਥੇ ਪਰਿਵਾਰ ਨੂੰ ਵੀ ਮਿਲ ਕੇ ਆਉਣਗੇ। ਜਿਹੜਾ ਲੰਬੀ ਫੈਕਟਰੀ ਧਮਾਕਾ ਹੋਇਆ ਕੱਲ੍ਹ, ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਦੀ ਧਰਮ ਪਤਨੀ ਉੱਥੇ ਪਹੁੰਚੀ ਸੀ। ਸੋ ਕਿਹੜੇ ਇਨਸੀਡੈਂਟ ਨੂੰ ਆਪਾਂ ਇੱਥੇ ਤਾਂ ਰੋਜ਼ ਹੀ ਹੋ ਜਾਂਦੇ ਆ ਤੇ ਪਿਛਲਾ ਆਪਾਂ ਭੁੱਲ ਜਾਂਦੇ ਆ, ਤੇ ਕਿਉਂਕਿ ਅਗਲੇ ਦਿਨ ਦੋ ਹੋਰ ਤਿਆਰ ਹੋਏ ਬੈਠੇ ਆ। ਇਹ ਬਹੁਤ ਜ਼ਰੂਰੀ ਹੈ ਜਿਹੜੀ ਇਹ ਸਰਕਾਰ ਹੈ ਇਸ ਵੱਲ ਧਿਆਨ ਦੇਵੇ ਔਰ ਜਲਦ ਤੋਂ ਜਲਦ ਇਸ ਨੂੰ ਠੀਕ ਕਰੇ।
ਜਿੱਥੇ ਲੀਡਰਾਂ ਨੂੰ ਡਿਬੇਟ ਦੇ ਲਈ ਪਹਿਲਾਂ ਸੱਦਾ ਆਇਆ ਸੀ, ਤਾਂ ਹੁਣ ਕਿਸਾਨਾਂ ਨੂੰ ਚੈਲੰਜ ਕੀਤਾ ਗਿਆ, ਕਿਵੇਂ ਦੇਖਦੇ ਹੋ ਇਸ ਨੂੰ? ਕੀ ਕਾਰਨ ਹੈ ਕਿ ਕਿਸਾਨਾਂ ਨੂੰ ਹੁਣ ਸਿੱਧਾ ਡਿਬੇਟ ਤੇ ਬੁਲਾਇਆ ਜਾ ਰਿਹਾ, ਜਿਹੜੇ ਕਿ ਪਹਿਲਾਂ ਟੇਬਲ ਟੋਕ ਤੇ ਵੀ ਜਾਂਦੇ ਸੀ, ਮੀਟਿੰਗਾਂ ਤੇ ਵੀ ਜਾਂਦੇ
ਉਹ ਇਸ ਕਰਕੇ ਕਿਉਂਕਿ ਜਦੋਂ ਹਰ ਪਿੰਡ ਦੇ ਵਿੱਚ ਘੇਰਾਬੰਦੀ ਸ਼ੁਰੂ ਹੋ ਗਈ, ਉਸ ਘੇਰਾਬੰਦੀ ਨੂੰ ਕਿਸ ਤਰੀਕੇ ਨਾਲ ਤੋੜਨਾ ਜਾਂ ਕਿਸ ਤਰੀਕੇ ਨਾਲ ਆਪਦੇ ਆਪ ਨੂੰ ਠੀਕ ਠਹਿਰਾਉਣਾ, ਉਹਦੇ ਲਈ ਆ ਇੱਕ ਸਕੀਮ ਰਚ ਲਈ ਹੈਗੀ ਆ।
ਜੀ?
ਕਿਸਾਨ ਜਥੇਬੰਦੀਆਂ ਔਰ ਕਿਸਾਨ ਜਥੇਬੰਦੀਆਂ ਦੇ ਆਗੂਆਂ ਕੋਲੇ ਸਵਾਲ ਵੀ ਹੈਗੇ ਆ ਔਰ ਉਹਨਾਂ ਕੋਲੇ ਆਪਦੇ ਸਵਾਲਾਂ ਦੇ ਜਿਹੜੇ ਉਹਨਾਂ ਤੋਂ ਜੇ ਕੋਈ ਪੁੱਛ ਸਕੂਗਾ, ਉਹਨਾਂ ਦੇ ਜਵਾਬ ਵੀ ਉਹਨਾਂ ਕੋਲ ਹੋਣਗੇ।
ਬਹੁਤ ਬਹੁਤ ਧੰਨਵਾਦ। ਸੋ ਸੰਦੀਪ ਸਿੰਘ, ਕੈਪਟਨ ਸੰਦੀਪ ਸਿੰਘ ਸੰਧੂ, ਜੋ ਕਿ ਹਲਕਾ ਦਾਖਾ ਤੋਂ ਇੰਚਾਰਜ ਨੇ ਤੇ ਵੱਡੀ ਜ਼ਿੰਮੇਵਾਰੀ ਪੰਜਾਬ Congress 'ਚ ਵੀ ਮਿਲੀ ਹੋਈ ਹੈ, ਤੇ ਉਹਨਾਂ ਨਾਲ ਗੱਲਬਾਤ ਕੀਤੀ ਹੈ। ਵੀਡੀਓ ਜਰਨਲਿਸਟ ਅਤੁਲ ਵਰਮਾ ਨਾਲ ਸਤਨਾਮ ਸਿੰਘ ਮਿਠੋਈ, ਐਨ ਆਰ I T V.